ਸਤਿ ਸ਼੍ਰੀ ਅਕਾਲ ਜੀ। ਇਹ ਨੇ ਗਲਗਲਾਂ। ਹਾਂਜੀ, ਗਲਗਲ ਗਾਣਿਆਂ 'ਚ ਸੁਣਿਆ ਨਾ, ਗਲਗਲ ਵਰਗੀ ਚੱਟੀ, ਇਹ ਉਹ ਵਾਲੀਆਂ ਗਲਗਲਾਂ ਆ ਬਈ। ਠੀਕ ਹੈ, ਧੋਸ ਮਾਰ ਕੇ ਰੱਖੀ ਹੈ ਨਾ, ਤੇ ਹੁਣ ਮੈਂ ਇਹਨਾਂ ਨੂੰ ਕੱਟਣਾ, ਇਹਨਾਂ ਦਾ ਬਣਨਾ ਅਚਾਰ। ਪਹਿਲਾਂ ਮੈਂ ਭੁੱਲ ਗਈ ਸੀ, ਇਹ ਕੁਛ ਮਸਾਲੇ ਜਿਹੜੇ ਮੈਂ ਇਹ ਥੋੜੇ ਜਿਹੇ ਮੋਟੇ ਮੋਟੇ ਜਿਹੇ ਪੀਹਤੇ ਆ ਮਿਕਸੀ ਦੇ ਨਾਲ। ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹਦੇ 'ਚ ਕਾਲੀ ਮਿਰਚ ਆ, ਜੀਰਾ ਆ, ਸੌਂਫ ਆ, ਦਾਲਚੀਨੀ ਆ ਤੇ ਤੇਜ਼ ਪੱਤਾ, ਲਟਰਮ ਪਟਰਮ, ਜੋ ਤੁਹਾਡੀ ਪਸੰਦ ਦੇ ਮਸਾਲੇ ਆ ਤੁਸੀਂ ਪਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਇਹ ਕੁਛ ਮਸਾਲੇ ਨੇ, ਲਸਣ ਪਾਊਡਰ ਆ, ਧਨੀਆ ਪਾਊਡਰ ਆ, ਮਿਰਚ ਪਾਊਡਰ ਆ, ਹਲਦੀ ਆ। ਇਹ ਚੋਂ ਮੈਂ ਪਾਉਂਗੀ ਕਲੌਂਜੀ ਤੇ ਇਹ ਹੈਗੀ ਆ ਅਜਵਾਇਣ, ਜਿਹੜੇ ਬਾਅਦ ਚ ਪਾਉਣੇ ਨੇ, ਕਾਲਾ ਨਮਕ, ਇਹ ਵਾਲਾ ਨਮਕ। ਠੀਕ ਹੈ ਜੀ, ਇਹ ਰੱਖਿਆ ਵਾ। ਤੇ ਮੇਰੇ ਕੋਲ ਹੈ ਨਹੀਂ ਸੀ ਕੜਾਹੀ ਤੇ ਮੈਂ ਇਹ ਤੁਸਕ ਸੀ ਸਾਰਾ ਮੇਰੇ ਕੋਲੇ ਸਟੀਲ ਦਾ, ਮੈਨੂੰ ਲੱਗਿਆ ਇਹਦਾ ਥੱਲਾ ਹੋਣਾ, ਤੇ ਮੈਂ ਕੀ ਕੀਤਾ, ਇਹਨੂੰ ਮਿੱਟੀ ਲਾ ਲਈ ਤੇ ਇਹਦੇ ਵਿੱਚ ਹੀ ਮੈਂ ਅਚਾਰ ਪਾਉਂਗੀ, ਕਿਉਂਕਿ ਇੱਥੇ Desi ਜੁਗਾੜ ਲਾਉਣਾ ਪੈਂਦਾ ਵਾ। ਹਾਂ ਸੱਚ, ਇੱਕ ਹੋਰ ਗੱਲ, ਮੈਂ ਮੈਂ ਨਾ ਹਿੰਗ ਨੂੰ ਭੁੰਨ ਕੇ ਤਵੇ ਤੇ ਉਹ ਹਿੰਗ ਵੀ ਇਹਦੇ ਵਿੱਚ ਪਾਈ ਆ, ਪੂਰੀ ਡੱਬੀ ਭਰੀ ਹੋਈ ਹੈ ਨਾ, ਭੁੰਨ ਕੇ ਮੈਂ ਇਹਦੇ ਵਿੱਚ ਹੀ ਪੀਹਤੀ ਤਾਂ ਕਿ ਮਿਕਸਅਪ ਹੋ ਕੇ ਉਹ ਪ੍ਰੋਪਰ ਸਾਰੇ ਅਚਾਰ ਦੇ ਵਿੱਚ ਆ ਜਾਵੇ। ਤੇ ਇਹ ਆ ਜੀ ਗੁੜ, ਇਹ ਆ ਸਿਰਕਾ। ਸਿਰਕਾ ਮੈਨੂੰ ਗੰਨੇ ਦਾ ਮਿਲਿਆ ਨਹੀਂ। ਜਿਵੇਂ ਕਿ ਤੁਹਾਨੂੰ ਪਤਾ, ਗੁੜ, ਨੂਣ ਤੇ ਸਿਰਕਾ, ਇਹ ਤਿੰਨੋਂ ਚੀਜ਼ਾਂ ਕੰਮ ਆਉਂਦੀਆਂ ਆ ਆਪਣੇ ਅਚਾਰ ਨੂੰ ਲੰਬੇ ਸਮੇਂ ਤੱਕ ਸੁਰੱਖਿਅਤ ਰੱਖਣ ਲਈ, ਖਰਾਬ ਨਹੀਂ ਹੋਣ ਦਿੰਦੀਆਂ ਇਹ ਚੀਜ਼ਾਂ। ਤੇ ਇਹ ਗੁੜ ਨੂੰ ਮੈਂ ਸਿਰਕੇ ਦੇ ਵਿੱਚ ਭਿਉਣ ਲੱਗੀ ਹਾਂ ਤਾਂ ਕਿ ਛੇਤੀ ਛੇਤੀ ਜਿਹੜਾ ਹੈਗਾ ਮੈਲਟ ਹੋ ਜਾਵੇ। ਔਰ ਦੂਜੀ ਗੱਲ ਇਹ ਆ ਵੀ ਇਹ ਸਿਰਕਾ ਜ਼ਰੂਰੀ ਆ ਖਰਾਬ ਨਾ ਹੋਵੇ, ਤੇ ਗੁੜ ਜਿਹੜਾ ਹੈਗਾ, ਕਿਉਂਕਿ ਗਲਗਲਾਂ ਵੀ ਜਿਹੜੀਆਂ ਨੇ ਖੱਟੀਆਂ ਹੁੰਦੀਆਂ, ਇਹ ਉਸ ਖਟਾਸ ਨੂੰ ਬੈਲੈਂਸ ਕਰ ਦਿੰਦਾ ਤੇ ਖਰਾਬ ਹੋਣ ਤੋਂ ਵੀ ਬਚਾਉਂਦਾ। ਠੀਕ ਹੈ, ਹੁਣ ਮੈਂ ਤੁਹਾਨੂੰ ਸਟੈਪ ਟੂ ਸਟੈਪ ਪ੍ਰੋਸੈਸ ਦਿਖਾਉਂਗੀ। ਤੇ ਗਲਗਲਾਂ ਦਾ ਸੀਜ਼ਨ ਆ ਪੰਜਾਬ ਦੇ ਵਿੱਚ, ਲਿਆਓ ਗਲਗਲਾਂ ਜੇ ਘਰੇ ਲੱਗੀਆਂ, ਤੋੜੋ ਤੇ ਅਚਾਰ ਬਣਾਓ, ਖਾਓ। ਇਹ ਅਚਾਰ ਬਹੁਤ ਗੁਣਕਾਰੀ ਆ, ਤੁਹਾਡੇ ਅੰਦਰੋਂ ਇਹ ਪਥਰੀ ਪੁਥਰੀ ਵਰਗੀਆਂ ਚੀਜ਼ਾਂ, ਲੋਹਾ ਲਾਹਾ ਤੱਕ ਵੀ ਇਹ ਜਿਹੜਾ ਹੈਗਾ ਕੱਢ ਦਿੰਦਾ। ਕਿਉਂਕਿ ਤੁਸੀਂ ਇੱਕ ਐਕਸਪੈਰੀਮੈਂਟ ਕਰ ਸਕਦੇ ਹੋ, ਇੱਕ ਗਲਗਲ ਦੇ ਵਿੱਚ ਨਾ ਇੱਕ ਸੂਈ ਪਾ ਕੇ ਰੱਖ ਲਓ ਤੇ ਉਹਨੂੰ ਥੋੜੇ ਦਿਨਾਂ ਬਾਅਦ ਦੇਖਿਓ ਸੂਈ ਗਾਇਬ ਹੋਊਗੀ। ਇਸ ਤਰ੍ਹਾਂ ਅੰਦਰੋਂ ਜਿਹੜਾ ਹੈਗਾ ਗਲਗਲਾਂ ਦਾ ਅਚਾਰ ਕਲੀਨ ਕਰ ਦਿੰਦਾ। ਸੋ ਇਹ ਬਹੁਤ ਗੁਣਕਾਰੀ ਹੈ, ਸਾਰੇ ਜ਼ਰੂਰ ਬਣਾ ਕੇ ਖਾਇਓ। ਆਓ ਕਰਦੇ ਹਾਂ ਅਚਾਰ ਪਾਉਣਾ ਸ਼ੁਰੂ। ਆ ਲਓ ਜੀ, ਇਸ ਤਰੀਕੇ ਦੇ ਨਾਲ ਤੁਸੀਂ ਇਹ ਕੱਟ ਲੈਣੀਆਂ ਨੇ। ਅੰਦਰੋਂ ਦੇਖਣ ਨੂੰ ਤੁਹਾਨੂੰ ਸੰਗਤਰੇ ਵਰਗੀਆਂ ਲੱਗਣਗੀਆਂ, ਪਰ ਇਹਨਾਂ ਤੇ ਯਕੀਨ ਨਹੀਂ ਕਰਨਾ, ਇਹ ਸੰਗਤਰੇ ਵਰਗੀਆਂ ਨਹੀਂ ਆ, ਬਹੁਤ ਖੱਟੀਆਂ ਹੁੰਦੀਆਂ। ਠੀਕ ਹੈ, ਇਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਨੂੰ ਕੱਟ ਕੇ ਟੁਕੜੇ ਕਰ ਲੈਣੇ ਨੇ। ਬਹੁਤ ਈਜ਼ੀ ਨੇ ਇਹ ਕੱਟਣੀਆਂ। ਇਸ ਟਾਈਪ ਦੇ ਜਿਹੜੇ ਨੇ ਟੁਕੜੇ ਹੋ ਜਾਣਗੇ, ਜਿੱਦਾਂ ਦੇ ਤੁਹਾਨੂੰ ਪਸੰਦ ਨੇ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ, ਇਹ ਜੀ ਕੱਟੀਆਂ ਗਈਆਂ ਗਲਗਲਾਂ। ਅੱਛਾ, ਇਹਦੇ ਵਿੱਚ ਨਾ ਜ਼ੀਰੋ ਵੇਸਟੇਜ ਆ, ਇਹ 'ਚੋਂ ਕੋਈ ਵੀ ਚੀਜ਼ ਵੇਸਟ ਨਹੀਂ ਜਾਂਦੀ, ਪਰ ਤੁਹਾਨੂੰ ਧੋਣੀਆਂ ਬਹੁਤ ਧਿਆਨ ਨਾਲ ਪੈਂਦੀਆਂ, ਇੱਦਾਂ ਸਾਫ਼ ਹੋਣੀਆਂ ਚਾਹੀਦੀਆਂ, ਕਿਉਂਕਿ ਜੇ ਨਹੀਂ ਧੋਤੀਆਂ ਤਾਂ ਬਹੁਤ ਮਿੱਟੀ ਹੁੰਦੀ ਹੈ। ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ। ਨਹੀਂ ਨਹੀਂ ਜਿਹੜੀਆਂ ਧੋਤੀਆਂ ਉਹ ਇਸ ਤਰ੍ਹਾਂ ਹੁੰਦੀਆਂ। ਇਹਨਾਂ ਨੂੰ ਨਾ ਬਰੱਸ਼ ਦੇ ਨਾਲ ਜਾਂ ਭਾਂਡੇ ਧੋਣੇ ਵਾਲੇ ਉਹਦੇ ਨਾਲ ਤੁਸੀਂ ਚੰਗੀ ਤਰ੍ਹਾਂ ਧੋਣਾ ਹੁੰਦਾ, ਫਿਰ ਇਹ ਨਿਕਲਦੀਆਂ ਐਦਾਂ ਦੀਆਂ ਔਰੇਂਜ ਔਰੇਂਜ ਸਾਫ ਸੁਥਰੀਆਂ। ਲਓ ਜੀ, ਹੁਣ ਆਪਾਂ ਚੈੱਕ ਕਰਦੇ ਹਾਂ ਗੁੜ। ਨਹੀਂ, ਇਹ ਹਜੇ ਖੁਰਿਆ ਹੀ ਨਹੀਂ, ਕਿਉਂਕਿ ਵੱਡੇ ਟੁਕੜੇ ਨਹੀਂ ਖੁਰੇ, ਛੋਟੇ ਹਜੇ ਖੁਰਨ ਲੱਗ ਗਿਆ। ਸੋ ਇੱਦਾਂ ਦਾ ਹੋ ਜਾਂਦਾ ਇਹ, ਇਹਨੇ ਆਪੇ ਥੋੜ੍ਹੀ ਥੋੜ੍ਹੀ ਦੇਰ ਤੱਕ ਇਹਦੇ 'ਚ ਘੁਲ ਜਾਣਾ। ਵੈਸੇ ਇਹਨੂੰ ਆਪਾਂ ਪਾ ਸਕਦੇ ਹਾਂ, ਗਰਮ ਹੋ ਕੇ ਵੀ ਇਹ ਜਿਹੜਾ ਹੈਗਾ ਉਹ ਘੁਲ ਜਾਂਦਾ ਆ। ਥੋੜ੍ਹੀ ਦੇਰ ਹੋਰ ਰੱਖਦੇ ਹਾਂ। ਜਿੰਨੀ ਦੇਰ ਤੱਕ ਆਪਣਾ ਗੁੜ ਘੁਲ ਰਿਹਾ, ਉਨੀ ਦੇਰ ਆਪਾਂ ਗੈਸ ਜਲਾ ਕੇ ਘੱਟ ਕਰਕੇ ਭਾਂਡਾ ਕਰਕੇ ਗਰਮ, ਇਹਦੇ ਵਿੱਚ ਆਪਾਂ ਤੇਲ ਪਾ ਕੇ ਮਸਾਲੇ ਭੁੰਨ ਕੇ ਪਾਵਾਂਗੇ ਗਲਗਲਾਂ, ਕਿਉਂਕਿ ਗਲਗਲਾਂ ਦਾ ਆਪਣਾ ਰਸਾ ਹੀ ਬਹੁਤ ਹੁੰਦਾ ਵੈਸੇ ਤਾਂ। ਥੋੜ੍ਹਾ ਜਿਹਾ ਫਰਾਈ ਕਰਕੇ ਫਿਰ ਆਪਾਂ ਪਾ ਦੇਵਾਂਗੇ ਗੁੜ ਤੇ ਆਪਣਾ ਸਿਰਕਾ। ਠੀਕ ਹੈ ਜੀ। ਇਹ ਹੋ ਰਿਹਾ ਆਪਣਾ ਤੇਲ ਗਰਮ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਨੇ ਕੀ ਕਰਨਾ, ਅਜਵਾਇਣ ਤੇ ਕਲੌਂਜੀ ਇਹ ਪਾ ਦੇਣੇ ਆ। ਇਹ ਬੰਦ ਕਰ ਦੇਣਾ, ਗਰਮ ਹੋ ਗਿਆ ਜਦੋਂ ਤੇਲ, ਗੈਸ ਬੰਦ ਕਰ ਦੇਣਾ। ਇਹ ਪਾ ਕੇ ਵਿੱਚ ਆਪਾਂ ਨੇ ਗਲਗਲਾਂ ਮਿਕਸ ਕਰਕੇ ਤੇ ਉਸ ਤੋਂ ਬਾਅਦ ਆਪਾਂ ਨੇ ਸਾਰੇ ਮਸਾਲੇ ਮਿਕਸ ਕਰ ਦੇਣੇ ਆ, ਤੇ ਫਿਰ ਗੈਸ ਚਲਾਉਣ ਤੋਂ ਪਹਿਲਾਂ ਆਪਾਂ ਇਹ ਮਿਕਸ ਕਰਾਂਗੇ ਆਪਣਾ ਸਿਰਕਾ, ਗੁੜ, ਇਹਦਾ ਲਿਕੁਇਡ, ਤੇ ਫਿਰ ਇਹਨੂੰ ਦਸ ਪੰਜ ਮਿੰਟ ਦੇ ਅੱਠ ਸੱਤ ਮਿੰਟ ਇਹਨੂੰ ਫਰਾਈ ਕਰਾਂਗੇ। ਇਹ ਬਹੁਤ ਜਲਦੀ ਬਣ ਜਾਂਦੀਆਂ ਗਲਗਲਾਂ ਔਰ ਇਹਨਾਂ ਨੂੰ ਤੁਸੀਂ ਇਨਸਟੈਂਟਲੀ ਖਾ ਸਕਦੇ ਹੋ। ਇਹ ਲਓ ਜੀ, ਸਾਰੇ ਮਸਾਲੇ ਮਿਕਸ ਕਰਤੇ, ਗੁੜ ਤੇ ਸਿਰਕੇ ਦਾ ਪਾਣੀ ਮਿਕਸ ਕਰਤਾ ਤੇ ਸਿਮ ਤੇ ਕਰਕੇ ਜਲਾਤੀ ਆ ਅੱਗ। ਹੁਣ ਹੌਲੀ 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 ਇਹ ਥੋੜ੍ਹਾ ਨਾ ਗੱਦਾ ਜਿਹਾ ਪੈਣ ਲੱਗ ਜੂਗਾ, ਜਿਵੇਂ ਬੋਇਲ ਹੋਣ ਲੱਗ ਜੂਗਾ। ਪੰਜ ਕੁ ਮਿੰਟ ਬੋਇਲ ਕਰੋ, ਉਤਾਰੋ, ਠੰਡਾ ਕਰੋ ਤੇ ਡੱਬਿਆਂ ਦੇ ਵਿੱਚ ਭਰ ਲਓ ਤੇ ਖਾਓ। Bye bye, thanks for watching. ਤੁਹਾਨੂੰ ਇਹ ਰੈਸਪੀ ਵਧੀਆ ਲੱਗੀ, ਬਣਾ ਕੇ ਖਾਇਓ ਤੇ ਬਾਅਦ ਵਿੱਚ ਦੱਸਿਓ ਜ਼ਰੂਰ ਕਿ ਕਿਵੇਂ ਰਿਹਾ ਗਲਗਲ ਦੇ ਅਚਾਰ ਦਾ ਸਵਾਦ। ਬਾਏ, ਸੀ you ਸੂਨ, ਸਤਿ ਸ਼੍ਰੀ ਅਕਾਲ।